ਜੋ ਔਰਤ ਬਹੁਤ ਜਲਦੀ ਨਾਰਾਜ਼ ਹੋ ਜਾਂਦੀ ਹੈ ਤੇ ਬਹੁਤ ਜਲਦੀ ਮੰਨ ਜਾਂਦੀ ਹੈ, ਉਹ ਦਿਲ ਦੀ ਸਾਫ਼ ਹੁੰਦੀ ਹੈ। ਜੋ ਇਸਤਰੀ ਦੂਸਰਿਆਂ ਦੀਆਂ ਗੱਲਾਂ ਬਹੁਤ ਗੌਰ ਨਾਲ ਸੁਣਦੀ ਹੈ, ਉਹ ਇੱਕ ਚੰਗੀ ਸਲਾਹਕਾਰ ਸਾਬਿਤ ਹੁੰਦੀ ਹੈ। ਜੋ ਇਸਤਰੀ ਹਰ ਸਮੇਂ ਦੂਸਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ, ਦਰਅਸਲ ਉਹ ਆਪਣੇ ਅੰਦਰੋਂ ਥੱਕ ਚੁੱਕੀ ਹੁੰਦੀ ਹੈ। ਜੋ ਔਰਤ ਆਪਣੀ ਗਲਤੀ ਹੋਣ ਦੇ ਬਾਅਦ ਵੀ ਝੁਕਣੇ ਦੀ ਬਜਾਏ ਆਕੜ ਦਿਖਾਏ ਤਾਂ ਸਮਝ ਲਓ ਉਸ ਵਿੱਚ ਸੁਧਾਰ ਦੀ ਕੋਈ ਗੁੰਜਾਇਸ਼ ਨਹੀਂ। ਜੋ ਔਰਤ ਦੂਸਰਿਆਂ ਦੇ ਰਾਜ਼ ਛੁਪਾ ਲੈਂਦੀ ਹੈ, ਉਹ ਸਭ ਤੋਂ ਜ਼ਿਆਦਾ ਭਰੋਸੇਮੰਦ ਹੁੰਦੀ ਹੈ। ਜ਼ਿਆਦਾ ਗੁੱਸੇ ਵਾਲੀ ਤੇ ਉੱਚੀ ਆਵਾਜ਼ ਨਾਲ ਗੱਲ ਕਰਨ ਵਾਲੀ ਇਸਤਰੀ ਵਫ਼ਾਦਾਰ ਮੰਨੀ ਜਾਂਦੀ ਹੈ। ਜੋ ਇਸਤਰੀ ਜ਼ਿਆਦਾ ਸਮਾਂ ਵਾਲ ਖੋਲ੍ਹ ਕੇ ਰੱਖਦੀ ਹੈ, ਉਹ ਖੁੱਲ੍ਹੇ ਵਿਚਾਰਾਂ ਵਾਲੀ ਹੁੰਦੀ ਹੈ ਤੇ ਪਤੀ ਦੀ ਗੁਲਾਮੀ ਸਹਿਣ ਨਹੀਂ ਕਰਦੀ। ਜੋ ਔਰਤ ਹਰ ਸਮੇਂ ਕੱਪੜੇ ਨਾਲ ਸਿਰ ਨੂੰ ਬੰਨ੍ਹ ਕੇ ਰੱਖਦੀ ਹੈ, ਸਮਝ ਲਓ ਉਹ ਲੜਾਈ ਝਗੜੇ ਵਿੱਚ ਸ਼ੇਰ ਹੁੰਦੀ ਹੈ। ਜੋ ਔਰਤ ਜ਼ਿਆਦਾ ਸ਼ਿੰਗਾਰ ਕਰਦੀ ਹੈ, ਉਹ ਮਗਰੂਰ ਤੇ ਘਮੰਡੀ ਕਿਸਮ ਦੀ ਮੰਨੀ ਜਾਂਦੀ ਹੈ। ਜੋ ਔਰਤ ਹਰ ਸਮੇਂ ਵਾਲਾਂ ਦਾ ਜੂੜਾ ਬਣਾ ਕੇ ਰੱਖਦੀ ਹੈ, ਉਹ ਕਿਸੇ ਵੀ ਮਰਦ ਦੀ ਨਜ਼ਰ ਤੇ ਨੀਅਤ ਨੂੰ ਬਹੁਤ ਜਲਦੀ ਪਹਿਚਾਣ ਲੈਂਦੀ ਹੈ। ਜੋ ਔਰਤ ਘੱਟ ਬੋਲਦੀ ਹੈ, ਇਸਤਰੀ ਜਾਤ ਵਿੱਚੋਂ ਉਹ ਸਭ ਤੋਂ ਚੰਗੀ ਮੰਨੀ ਜਾਂਦੀ ਹੈ। ਜੋ ਇਸਤਰੀ ਸਫੇਦ ਕੱਪੜੇ ਜ਼ਿਆਦਾ ਪਾਉਂਦੀ ਹੈ, ਉਹ ਸਾਫ਼ ਦਿਲ ਤੇ ਉੱਚ ਵਿਚਾਰਾਂ ਦੀ ਹੁੰਦੀ ਹੈ। ਜੋ ਔਰਤ ਹਰ ਸਮੇਂ ਉੱਚੀ ਆਵਾਜ਼ ਕੱਢਦੀ ਹੈ, ਉਹ ਗੁੱਸੇ ਵਾਲੀ ਹੁੰਦੀ ਹੈ। ਜੋ ਔਰਤ ਨਹਾਉਣ ਵਿੱਚ ਜ਼ਿਆਦਾ ਸਮਾਂ ਲਗਾਉਂਦੀ ਹੈ, ਇਹ ਔਰਤ ਪੱਥਰ ਦਿਲ ਤੇ ਛੋਟੀ ਬੁੱਧੀ ਵਾਲੀ ਹੁੰਦੀ ਹੈ। ਜੋ ਔਰਤ ਹਰ ਸਮੇਂ ਹੱਸੀ ਮਜ਼ਾਕ ਕਰਦੀ ਰਹਿੰਦੀ ਹੈ, ਐਸੀ ਔਰਤ ਸੱਪ ਦੇ ਸਮਾਨ ਖ਼ਤਰਨਾਕ ਮੰਨੀ ਜਾਂਦੀ ਹੈ ਤੇ ਇਸ ਵਿੱਚ ਵਫ਼ਾ ਬਹੁਤ ਘੱਟ ਹੁੰਦੀ ਹੈ। ਔਰਤਾਂ ਦੇ ਚਰਿੱਤਰ ਦੇ ਵਿਸ਼ੇ ਵਿੱਚ ਬੋਲੀਆਂ ਗਈਆਂ ਇਹ ਸਾਰੀਆਂ ਗੱਲਾਂ ਦਾ ਕੋਈ ਵਿਗਿਆਨਿਕ ਪ੍ਰਮਾਣ ਨਹੀਂ ਹੈ। ਇਸ ਸੰਬੰਧ ਵਿੱਚ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।